ਕਈ ਵਾਰੀ ਆਪਣੇ ਨਾਲ ਕੀ ਹੁੰਦਾ ਨਾ ਵੀ ਆਪਾਂ ਕੁਛ ਘਰੇ ਜਿਵੇਂ ਕੋਈ ਚੀਜ਼ ਬਣਾਉਣ ਲੱਗਦੇ ਹਾਂ, ਕਾਹਲ ਕਾਹਲ ਦੇ ਵਿੱਚ, ਮੰਨ ਲਓ ਵੀ ਚਾਹ ਬਣਾ ਰਹੇ ਅਤੇ ਲੇਟ ਹੋ ਰਹੇ ਹਾਂ ਕੰਮ ਤੋਂ, ਅਤੇ ਹੋਰ ਦੋ ਚਾਰ ਚੀਜ਼ਾਂ ਕਰਦੇ ਹਾਂ, ਉਦੋਂ ਫਿਰ ਕਰਦੇ ਕਰਾਉਂਦੇ ਕੁਛ ਗਲਤ ਹੋ ਜਾਂਦਾ, ਜਿਵੇਂ ਚਾਹ ਉੱਬਲ ਗਈ, ਚਾਹ ਉੱਬਲ ਗਈ, ਉੱਧਰ ਧਿਆਨ ਹੋ ਗਿਆ, ਫਿਰ ਕੋਈ ਭਾਂਡਾ ਵੀ ਟੁੱਟ ਗਿਆ, ਕੋਈ ਭਾਂਡਾ ਵੀ ਟੁੱਟ ਗਿਆ, ਬਸ ਫਿਰ ਇੰਨਾ ਖਲਾਰਾ ਪੈ ਜਾਂਦਾ, ਫਿਰ ਬੰਦਾ ਤਪ ਜਾਂਦਾ, ਫਿਰ ਕਹਿੰਦਾ ਯਾਰ ਸਾਲਾ ਕੁਛ ਵੀ ਕੰਮ ਦਾ ਨਹੀਂ ਹੋ ਰਿਹਾ, ਕੀ ਕਰੀਏ, ਹੈ ਨਾ। ਤੁਹਾਡੇ ਨਾਲ ਵੀ ਹੋਇਆ ਹੋਣਾ ਇਹ, ਕੰਮ 'ਤੇ ਜਾ ਰਹੇ ਹਾਂ, ਲੇਟ ਹੋ ਗਏ, ਉੱਤੋਂ ਟਰੈਫਿਕ ਲੱਗ ਗਈ, ਉੱਤੋਂ ਮੂਹਰੇ ਕੋਈ ਇਹੋ ਜਿਹਾ ਟੱਕਰ ਗਿਆ ਜਿਹਨੇ ਲੜ ਪਿਆ, ਹਾਰਨ ਮਾਰਤੇ, ਗਾਲਾਂ ਕੱਢਤੀਆਂ, ਹੈ ਨਾ। ਫਿਰ ਕੰਮ 'ਤੇ ਜਾਓ, ਉੱਥੇ ਕੋਈ ਇਹੋ ਜਿਹਾ ਗਾਹਾਂ ਸਿਆਣਾ ਟੱਕਰ ਗਿਆ। ਇਹ ਅਕਸਰ ਆਪਣੇ ਨਾਲ ਹੁੰਦੀਆਂ ਇਹੋ ਜਿਹੀਆਂ ਚੀਜ਼ਾਂ, ਅਤੇ ਉਦੋਂ ਐਂ ਲੱਗਦਾ ਵੀ ਜ਼ਿੰਦਗੀ ਕੰਟਰੋਲ 'ਚ ਹੀ ਹੈ ਨਹੀਂ ਯਾਰ, ਜ਼ਿੰਦਗੀ 'ਚ ਕੁਛ ਵੀ ਮੇਰੇ ਕੰਟਰੋਲ 'ਚ ਨਹੀਂ ਹੈਗਾ, ਮੈਂ ਕੀ ਕਰਾਂ। ਅੱਜ ਦਾ ਟੋਪਿਕ ਆਪਣਾ ਇਹੀ ਹੈ ਵੀ ਜੇ ਜ਼ਿੰਦਗੀ ਆਊਟ ਆਫ ਕੰਟਰੋਲ ਲੱਗ ਰਹੀ ਹੈ ਨਾ, ਲੱਗਦਾ ਵੀ ਲਾਈਫ 'ਤੇ ਮੇਰਾ ਕੋਈ ਕੰਟਰੋਲ ਹੀ ਹੈ ਨਹੀਂ, ਫੇਰ ਕੀ ਕਰੀਏ। ਪਹਿਲੀ ਚੀਜ਼ ਤਾਂ ਇਹਦੇ ਵਿੱਚ ਇਹ ਹੈ ਵੀ ਆਪਾਂ ਨੂੰ ਸਮਝਣਾ ਪੈਣਾ ਵੀ ਕਿਹੜੇ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਲੱਗਦਾ ਵੀ ਜ਼ਿੰਦਗੀ ਆਊਟ ਆਫ ਕੰਟਰੋਲ ਹੋ ਗਈ, ਮੇਰੇ ਹੱਥ ਵੱਸ ਤਾਂ ਕੁਛ ਰਿਹਾ ਹੀ ਨਹੀਂ ਯਾਰ, ਬਸ ਔਖਾ ਹੀ ਹੋਇਆ ਪਿਆ। ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਸਟਰੈਸ। ਸਟਰੈਸ ਜੇ ਤੁਹਾਨੂੰ ਸਟਰੈਸ ਹੈ ਕਿਸੇ ਚੀਜ਼ ਦੀ, ਹੈ ਨਾ, ਦਿਮਾਗ ਦੇ ਉੱਤੇ ਲੋਡ ਹੈ, ਡਿਪਰੈਸ਼ਨ ਹੈ, ਐਨਜ਼ਾਇਟੀ ਹੈ, ਪੈਨਿਕ ਅਟੈਕ ਆਉਂਦੇ ਨੇ, ਜਾਂ ਲੋ ਮੂਡ ਹੈ, ਜਾਂ ਹਜੇ ਪਤਾ ਨਹੀਂ ਪਰ ਡਿਪਰੈਸ਼ਨ ਹੈਗਾ, ਤਾਂ ਉਹ ਚੀਜ਼ਾਂ ਨਾਲ ਹੀ ਸਭ ਤੋਂ ਪਹਿਲਾਂ ਮਹਿਸੂਸ ਹੋਣ ਲੱਗਦਾ ਯਾਰ ਵੀ ਜ਼ਿੰਦਗੀ ਆਊਟ ਆਫ ਕੰਟਰੋਲ ਹੋ ਚੁੱਕੀ ਆ, ਬਹੁਤ ਔਖਾ, ਮੇਰੇ ਵੱਸ ਕੁਛ ਨਹੀਂ ਹੈਗਾ। ਇਸ ਤੋਂ ਬਾਅਦ ਦੂਜਾ ਕੀ ਹੁੰਦਾ, ਦੂਜਾ ਪੁਆਇੰਟ ਇਹਦੇ ਵਿੱਚ ਹੈਗਾ ਜੇ ਤੁਹਾਡੀ ਸਿਹਤ ਖਰਾਬ ਹੈ, ਮੰਨ ਲਓ ਕੋਈ ਬੋਡੀ ਦੇ ਵਿੱਚ ਕੋਈ ਪ੍ਰੋਬਲਮ ਹੈ, ਹੈ ਨਾ, ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਅਸਥਮਾ, ਡਾਇਬਟੀਜ਼, ਜੋ ਵੀ ਕਿੰਨੀਆਂ ਹਜ਼ਾਰਾਂ ਲੱਖਾਂ ਬਿਮਾਰੀਆਂ ਨੇ। ਜਦੋਂ ਤੁਹਾਨੂੰ ਬਿਮਾਰੀ ਹੁੰਦੀ ਹੈ ਨਾ, ਬਿਮਾਰੀ ਦੇ ਨਾਲ ਕੀ ਹੁੰਦਾ, ਆਪਾਂ ਕੜੀ ਨਾਲ ਕੜੀ ਜੋੜਨ ਲੱਗ ਜਾਂਦੇ ਹਾਂ, ਫਿਰ ਫਿਰ ਆਪਾਂ ਨੂੰ ਲੱਗਦਾ ਵੀ ਇਹ ਮੇਰੇ ਨਾਲ ਹੀ ਹੋ ਰਿਹਾ, ਮੇਰੇ ਨਾਲ ਹੀ ਕਿਉਂ ਹੋ ਰਿਹਾ। ਤਾਂ ਦੂਜਾ ਕਾਰਨ ਹੈਗਾ ਬਿਮਾਰੀਆਂ, ਜਿਹਦੇ ਵਿੱਚ ਤੁਹਾਨੂੰ ਲੱਗਦਾ ਲਾਈਫ ਆਊਟ ਆਫ ਕੰਟਰੋਲ ਹੋ ਗਈ। ਤੀਜੀ ਚੀਜ਼ ਕੀ ਹੈ? ਤੀਜੀ ਚੀਜ਼ ਹੈਗੀ ਰਿਸ਼ਤੇ। ਜਦੋਂ ਰਿਸ਼ਤਿਆਂ ਦੇ ਵਿੱਚ ਖਟਾਸ ਆ ਜੇ, ਜਦੋਂ ਆਪਦਿਆਂ ਦੇ ਨਾਲ ਬਣਨੋਂ ਹਟ ਜੇ, ਜਦੋਂ ਹਰ ਕੋਈ ਇਹ ਲੱਗੇ ਵੀ ਹਰ ਕੋਈ ਮੇਰੇ ਤੋਂ ਹੁਣ ਪਾਸਾ ਵੱਟ ਰਿਹਾ, ਜਦੋਂ ਲੋਕ ਬੇਗਾਨੇ ਜਿਹੜੇ ਹੈਗੇ ਨੇ, ਹੈ ਨਾ, ਉਹ ਜ਼ਿਆਦਾ ਪੁੱਛਣ ਆਪਦਿਆਂ ਨਾਲੋਂ ਅਤੇ ਫਿਰ ਦੁੱਖ ਲੱਗੇ, ਤਾਂ ਉਹ ਵੀ ਇੱਕ ਕਾਰਨ ਹੁੰਦਾ ਜਦੋਂ ਲੱਗਦਾ ਵੀ ਜ਼ਿੰਦਗੀ ਕੰਟਰੋਲ 'ਚ ਹੈ ਨਹੀਂ। ਇਹ ਤੋਂ ਬਾਅਦ ਕੀ ਹੁੰਦਾ, ਨੈਸ਼ਨਲ ਕ੍ਰਾਈਸਿਸ ਹੋ ਗਏ, ਜਿਵੇਂ ਮੰਨ ਲਓ ਤੁਸੀਂ ਮੁਲਕੀ 'ਚ ਰਹਿ ਰਹੇ ਹੋ ਜਿੱਥੇ ਹੁਣ ਮਹਿੰਗਾਈ ਵੱਧ ਗਈ, ਕੁਛ ਹੋ ਗਿਆ, ਜਾਂ ਕਿਤੇ ਭੂਚਾਲ ਆ ਗਏ, ਜਾਂ ਮੰਨ ਲਓ ਜਿਵੇਂ ਹੁਣ ਤੁਰਕੀ ਦੇ ਵਿੱਚ ਹੋਇਆ ਉਵੇਂ ਦਾ ਕੁਛ ਹੋ ਗਿਆ, ਤਾਂ ਉਹਨਾਂ ਚੀਜ਼ਾਂ ਨਾਲ ਵੀ ਲੱਗਦਾ ਵੀ ਫਿਰ ਜ਼ਿੰਦਗੀ 'ਤੇ ਕੋਈ ਕੰਟਰੋਲ ਹੈਗਾ ਨਹੀਂ ਨਾ। ਇਹਦੇ ਨਾਲ ਨਾਲ ਜ਼ਿੰਦਗੀ 'ਚ ਕੋਈ ਟ੍ਰੈਜਡੀ ਹੋ ਜਾਏ, ਕੋਈ ਗੁਜ਼ਰ ਜੇ, ਕਿ ਸੱਟ ਫੇਟ ਵੱਡੀ ਵੱਜ ਜੇ, ਜਾਂ ਕੋਈ ਫਾਈਨੈਂਸ਼ੀਅਲ ਲੋਸ ਵੱਡਾ ਹੋ ਜੇ, ਉਹਨਾਂ ਤੋਂ ਬਾਅਦ ਵੀ ਆਪਾਂ ਨੂੰ ਲੱਗਦਾ ਵੀ ਬਾਈ ਹੁਣ ਜ਼ਿੰਦਗੀ 'ਤੇ ਮੇਰਾ ਕੋਈ ਕੰਟਰੋਲ ਰਿਹਾ ਨਹੀਂ ਹੈਗਾ, ਵੀ ਮੈਂ ਬਥੇਰੇ ਤਾਣੇ ਬਾਣੇ ਬੁਣਦਾ ਪਰ ਬਣਦਾ ਤਾਂ ਕੁਛ ਵੀ ਨਹੀਂ ਹੈਗਾ, ਕੀ ਕਰੀਏ ਨਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਲੱਗਦਾ ਹੁੰਦਾ ਵੀ ਜ਼ਿੰਦਗੀ 'ਤੇ ਕੰਟਰੋਲ ਨਹੀਂ। ਕੋਈ ਲ ਵੱਡਾ ਲਾਈਫ ਦੇ ਵਿੱਚ ਇਵੈਂਟ ਹੋਇਆ ਹੋਵੇ, ਉਹਦੇ ਨਾਲ ਵੀ ਜਦੋਂ ਤੁਸੀਂ ਕੰਟਰੀ ਚੇਂਜ ਕਰਦੇ, ਜਿਵੇਂ ਸਟੂਡੈਂਟ ਨੇ ਉਹ ਕੈਨੇਡਾ ਜਾਂਦੇ, ਉੱਥੇ ਜਾ ਕੇ ਇੱਕ ਵਾਰੀ ਉਹਨਾਂ ਨੂੰ ਲੱਗਦਾ ਮੇਰੀ ਲਾਈਫ 'ਤੇ ਮੇਰਾ ਕੋਈ ਕੰਟਰੋਲ ਨਹੀਂ ਰਿਹਾ। ਤਾਂ ਇਹ ਜਿਹੜੀਆਂ ਦਿੱਕਤਾਂ ਹੈਗੀਆਂ ਨਾ, ਇਹ ਆਮ ਹੀ ਆਉਂਦੀਆਂ ਨੇਗੀਆਂ, ਪਰ ਕਿਉਂਕਿ ਜਿਹੜੀ ਆਪਾਂ ਨੂੰ ਆਈ ਹੁੰਦੀ ਆਪਾਂ ਨੂੰ ਉਹੀ ਦਿਖ ਰਹੀ ਹੁੰਦੀ ਉਦੋਂ ਉਦੋਂ ਆਪਾਂ ਇਹ ਨਹੀਂ ਸਮਝਦੇ ਵੀ ਇਹ ਇੱਕ ਕਾਮਨ ਚੀਜ਼ ਹੈ, ਹੋਰ ਲੋਕਾਂ ਨਾਲ ਵੀ ਹੋ ਰਹੀ ਹੈ। ਤਾਂ ਇਸ ਕਰਕੇ ਉਦੋਂ ਇਹ ਲੱਗਦਾ ਵੀ ਬਸ ਹੁਣ ਮੇਰਾ ਮੇਰੀ ਜ਼ਿੰਦਗੀ 'ਤੇ ਜਿਹੜਾ ਕੰਟਰੋਲ ਹੈ ਨਾ, ਉਹ ਬਿਲਕੁਲ ਖਤਮ ਹੋ ਚੁੱਕਿਆ। ਅਤੇ ਇਵੇਂ ਦੇ ਕਾਲਾਂ ਮੈਨੂੰ ਬਹੁਤ ਆਉਂਦੀਆਂ ਜਦੋਂ ਮੇਰੇ ਨਾਲ ਗੱਲਬਾਤ ਕਰਦੇ ਨੇ, ਉਹ ਕਹਿੰਦੇ ਨੇ ਬਾਈ ਜੀ ਤੂੰ ਹੀ ਦੱਸ ਦੇ ਅਸੀਂ ਕੀ ਕਰੀਏ। ਤੁਹਾਨੂੰ ਦੂਜਾ ਬੰਦਾ ਕਦੇ ਕੁਛ ਨਹੀਂ ਦੱਸ ਸਕਦਾ ਤੁਸੀਂ ਕੀ ਕਰੋਗੇ, ਉਹ ਸਿਰਫ ਤੁਹਾਨੂੰ ਹੈਲਪ ਕਰ ਸਕਦਾ ਸੋਚਣ ਦੇ ਵਿੱਚ। ਤੁਹਾਡੇ ਆਈਡੀਆ ਤੁਹਾਡੇ ਨੇ, ਉਹ ਤੁਹਾਨੂੰ ਹੀ ਪਤਾ ਨੇ ਤੁਸੀਂ ਅੱਗੇ ਕਿਵੇਂ ਵਧਣਾ, ਤੁਸੀਂ ਆਪਣੇ ਆਪ ਨੂੰ ਸ਼ਾਂਤ ਕਿਵੇਂ ਕਰਨਾ। ਲੋਕਾਂ ਤੋਂ ਤੁਸੀਂ ਚੋਇਸਿਸ ਲੈ ਸਕਦੇ ਹੋ। ਤਾਂ ਹੁਣ ਆਪਾਂ ਕੁਛ ਚੋਇਸਿਸ ਨੇ, ਕੁਛ ਆਈਡੀਆ ਨੇ ਜਿਹੜੇ ਆਪਾਂ ਵੀ ਅੱਜ ਡਿਸਕਸ ਕਰਾਂਗੇ। ਇਹਨਾਂ 'ਚੋਂ ਕਿਹੜਾ ਤੁਹਾਨੂੰ ਸੂਟ ਕਰਦਾ ਉਹ ਤੁਸੀਂ ਵਰਤ ਲੈਣਾ, ਕਿਹੜਾ ਤੁਸੀਂ ਮੋਡੀਫਾਈ ਕਰਕੇ ਵਰਤਣਾ ਉਹਨੂੰ ਮੋਡੀਫਾਈ ਕਰਕੇ ਵਰਤ ਲਓ, ਕਿਹੜਾ ਤੁਸੀਂ ਕਿਹਾ ਵੀ ਨਾ ਵੀ ਇਹ ਤਾਂ ਨਹੀਂ ਚੱਲਣਾ ਉਹਨੂੰ ਨਾ ਛੇੜਿਓ। ਪਰ ਜ਼ਰੂਰੀ ਇਹ ਹੈ ਵੀ ਜੋ ਹੁਣ ਤੁਸੀਂ ਸੁਣੋ ਮੇਰੇ ਤੋਂ ਇਹ ਤੋਂ ਬਾਅਦ ਉਹਦੇ 'ਤੇ ਕੰਮ ਕਰੋ, ਕਿਉਂਕਿ ਨਹੀਂ ਤਾਂ ਸਿਰਫ ਇਹ ਉਵੇਂ ਹੋ ਜਾਂਦਾ ਵੀ ਜਿਵੇਂ ਪਿੰਡ 'ਚ ਟਰਾਲੀਆਂ ਭਰ ਭਰ ਦੀਵਾਨਾਂ 'ਤੇ ਜਾਈ ਤਾਂ ਜਾਂਦੀਆਂ ਸੀਗੀਆਂ ਪੁਰਾਣੇ ਟਾਈਮਾਂ 'ਚ, ਹੁਣ ਵੀ ਜਾਂਦੀਆਂ, ਪਰ ਅਸਰ ਕਿਸੇ 'ਤੇ ਹੁੰਦਾ ਨਹੀਂ, ਹੈ ਨਾ। ਫਿਰ ਵੀਡੀਓ ਤਾਂ ਯੂਟਿਊਬ 'ਤੇ ਹਜ਼ਾਰਾਂ ਦੇਖੀ ਜਾਂਦੇ ਹਾਂ ਆਪਾਂ ਜਾਂ ਪੋਡਕਾਸਟ ਸੁਣੀ ਜਾਂਦੇ ਹਾਂ। ਜੇ ਆਪਾਂ ਕੰਮ ਸਟੈਪ ਲਏ ਹੀ ਨਾ ਨਾ ਫਿਰ ਨਹੀਂ ਹੋਣਾ। ਗੱਲ ਮੈਂ ਪਹਿਲਾਂ ਵੀ ਕਹਾਂ ਵੀ ਕਰੇ ਤੇ ਹੋਣਾ, ਬਿਨਾਂ ਕਰੇ ਨਹੀਂ ਹੋਣਾ, ਠੀਕ ਆ, ਤਾਂ ਕਰਨਾ ਤੁਹਾਨੂੰ ਪੈਣਾ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਚੀਜ਼ਾਂ ਇਹ ਕਰਦੇ ਵੀ ਸਭ ਤੋਂ ਪਹਿਲਾ ਸਟੈਪ ਜਿਹੜਾ ਤੁਸੀਂ ਲੈ ਸਕਦੇ ਹੋ, ਜੇ life control 'ਚ ਨਹੀਂ ਨਾ ਲੱਗਦੀ ਤਾਂ ਲਾਈਫ ਨੂੰ ਪਾਸੇ ਰੱਖ ਦਿਓ ਪੰਜ ਮਿੰਟ। ਨਰਿੰਦਰ ਸਿੰਘ ਕਪੂਰ ਕਹਿੰਦੇ ਨੇ ਵੀ ਲਾਈਨ ਦੇ ਵਿੱਚ ਖੜ੍ਹੇ ਹੋ ਕੇ ਲਾਈਨ ਦਾ ਟੇਢ ਨਹੀਂ ਦਿਖਦਾ। ਅਤੇ ਕਈ ਵਾਰੀ ਆਪਾਂ ਸਿਚੁਏਸ਼ਨ ਦੇ ਵਿੱਚ ਇੰਨੇ ਫਸੇ ਹੁੰਦੇ ਹਾਂ ਤਾਂ ਆਪਾਂ ਨੂੰ ਦਿਖਦਾ ਹੀ ਨਹੀਂ ਹੈਗਾ ਵੀ ਇਹ ਸਿਚੁਏਸ਼ਨ ਦੇ ਵਿੱਚ ਦਿੱਕਤ ਕੀ ਹੈ। ਹੁਣ ਮੈਂ ਤੁਹਾਨੂੰ ਇਹ ਦੱਸਦਾ ਵੀ ਮੰਨ ਲਓ ਤੁਸੀਂ ਘਰੇ ਫੋ ਫੋਟੋ ਫਰੇਮ ਲਾਉਂਦੇ ਤਾਂ ਵੀ ਤੁਸੀਂ ਕਹਿੰਦੇ ਪਰੇ ਹੋ ਕੇ ਦੇਖੀ ਮਾੜਾ ਜਿਹਾ, ਹੈ ਨਾ, ਫੇਰ ਹੀ ਫਰੇਮ ਦਿਖਦਾ, ਉਹ ਪਰੇ ਹੋ ਕੇ ਦੇਖ, ਹੈ ਨਾ। ਅਤੇ ਐਵੇਂ ਹੀ ਜਦੋਂ ਆਪਾਂ ਟ੍ਰੇਨ 'ਚ ਜਾਂਦੇ ਹੁੰਦੇ ਹਾਂ, ਹੁਣ ਤਾਂ ਚੱਲ ਟ੍ਰੇਨਾਂ ਜਿਹੜੀਆਂ ਮੈਟਰੋ ਮੋਟਰੋ ਤਾਂ ਵਿੱਚੋਂ ਦਿਖ ਜਾਂਦੀਆਂ, ਪਹਿਲਾਂ ਟ੍ਰੇਨ ਪਤਾ ਨਹੀਂ ਲੱਗਦਾ ਸੀ ਮੋੜ ਕਿਵੇਂ ਕੱਟਦੀ ਆ, ਪਤਾ ਕੁਛ ਲੱਗਦਾ ਨਹੀਂ ਸੀ। ਜੇ ਕੋਈ ਬਾਰੀ ਵਿੱਚ ਦੀ ਬਾਹਰੇ ਮੂੰਹ ਕੱਢ ਕੇ ਦੇਖਦਾ ਸੀ ਉਹਨੂੰ ਟ੍ਰੇਨ ਜਾਂਦੀ ਐ ਮੁੜਦੀ ਜਿਹੀ ਦੀਂਹਦੀ ਸੀ, ਹੈ ਨਾ। ਤਾਂ ਐਵੇਂ ਕਾਫੀ ਚੀਜ਼ਾਂ ਹੁੰਦੀਆਂ ਐਵੇਂ ਦੀਆਂ ਵੀ ਲਾਈਨ ਦੇ ਵਿੱਚ ਖੜ੍ਹੇ ਹੋ ਕੇ ਜਿਵੇਂ ਲਾਈਨ ਦਾ ਟੇਢ ਨਹੀਂ ਦਿਖਦਾ, ਸਿਚੁਏਸ਼ਨ ਦੇ ਵਿੱਚ ਰਹਿ ਕੇ ਵੀ ਤੁਸੀਂ ਸਿਚੁਏਸ਼ਨ ਨੂੰ ਹੱਲ ਨਹੀਂ ਕਰ ਸਕਦੇ। ਤਾਂ ਥੋੜ੍ਹੀ ਜਿਹੀ ਬ੍ਰੇਕ ਲਓ, ਸਿਚੁਏਸ਼ਨ 'ਚੋਂ ਬਾਹਰ ਨਿਕਲ ਕੇ ਐਜ਼ ਏ ਥਰਡ ਪਰਸਨ ਦੇਖੋ। ਇਹ ਉਵੇਂ ਹੀ ਹੈ ਜਿਵੇਂ ਦੋ ਬੰਦੇ ਚੈੱਸ ਖੇਡਦੇ ਹੋਣ ਨਾ, ਤੀਆ ਬੰਦਾ ਜਿਹੜਾ ਪਰੇ ਖੜ੍ਹਾ ਉਹਨੂੰ ਚਾਲਾਂ ਜ਼ਿਆਦਾ ਸੁੱਝਦੀਆਂ ਹੁੰਦੀਆਂ, ਜਾਂ ਚਾਰ ਬੰਦੇ ਤਾਸ਼ ਖੇਡ ਰਹੇ ਨੇ ਪਿੰਡ, ਜਿਹੜਾ ਪੰਜਵਾਂ ਉੱਥੇ ਫਿਰਦਾ ਨਾ ਐਂ ਜੇ ਕਰਦਾ, ਉਹਨੂੰ ਜ਼ਿਆਦਾ ਚਾਲਾਂ ਸੁੱਝ ਰਹੀਆਂ ਹੁੰਦੀਆਂ ਨੇ, ਹੈ ਨਾ, ਕਿਉਂਕਿ ਉਹ ਸਾਰੀ ਪਿਕਚਰ ਦੇਖ ਸਕਦਾ ਵੱਡੀ। ਤਾਂ ਵੱਡੀ ਪਿਕਚਰ ਦੇਖਣ ਦੇ ਲਈ ਨਾ ਅਤੇ ਪਹਿਲਾਂ ਬ੍ਰੇਕ ਲਓ, ਦੂਜੀ ਚੀਜ਼ ਵੱਡੀ ਪਿਕਚਰ ਦੇਖੋ। ਅਤੇ ਵੱਡੀ ਪਿਕਚਰ ਦੇਖਣ ਦੇ ਨਾਲ ਹੋਰ ਵੀ ਉਹਦਾ ਬੈਨੀਫਿਟ ਇਹ ਆਊਗਾ ਵੀ ਤੁਹਾਡੀ ਸਮਝ ਦੇ ਵਿੱਚ ਤੁਹਾਨੂੰ ਇਹ ਦਿਖੂਗਾ ਵੀ ਅੱਜ ਤੋਂ ਸਾਲ ਨੂੰ, ਦੋ ਸਾਲ ਨੂੰ, ਪੰਜ ਸਾਲ ਨੂੰ ਇਹ ਚੀਜ਼ ਦਾ ਮੇਰੇ 'ਤੇ ਅਸਰ ਕੀ ਹੋਣਾ। ਇਹਦੇ ਨਾਲ ਨਾਲ ਫਿਰ ਇਹਦੇ ਵਿੱਚ ਦੋ ਪਾਰਟ ਦੇਖਿਆ ਕਰੋ ਵੀ ਹੁਣ ਇਹ ਜਿਹੜੀ ਸਿਚੁਏਸ਼ਨ ਹੈ, ਜਿਹੜਾ ਇਹ ਹਾਲਾਤ ਹੈ ਜੋ ਬਣ ਚੁੱਕਿਆ, ਇਹਦੇ ਵਿੱਚੋਂ ਮੇਰੇ ਕੰਟਰੋਲ 'ਚ, ਮੇਰੇ ਹੱਥ ਵੱਸ ਕੀ ਹੈ ਅਤੇ ਮੇਰੇ ਕੰਟਰੋਲ ਤੋਂ ਬਾਹਰ ਕੀ ਹੈ। ਹੁਣ ਜਿਵੇਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ ਵੀ ਮੰਨ ਲਓ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ ਜਾਂ ਵੀਜ਼ਾ ਵੱਧ ਨਹੀਂ ਰਿਹਾ, ਤੁਸੀਂ ਸਟੂਡੈਂਟ ਆਏ ਹੋ ਅਤੇ ਹੁਣ ਤੁਹਾਡਾ ਵੀਜ਼ਾ ਨਹੀਂ ਵੱਧ ਰਿਹਾ, ਜਾਂ ਤੁਸੀਂ ਇੰਡੀਆ ਆਓਗੇ ਤੁਹਾਡਾ ਵੀਜ਼ਾ ਲੱਗ ਨਹੀਂ ਰਿਹਾ, ਰਿਜੈਕਸ਼ਨ ਆ ਗਈ। ਹੁਣ ਇਹਦੇ ਵਿੱਚ ਤੁਹਾਡੇ ਕੰਟਰੋਲ 'ਚ ਕੀ ਹੈ? ਤੁਹਾਡੇ ਕੰਟਰੋਲ 'ਚ ਹੈ ਮਿਹਨਤ ਕਰਨੀ, ਕਾਗਜ਼ ਪੱਤਰ ਪੂਰੇ ਕਰਨੇ, ਸਾਰਾ ਕੁਛ ਸਬਮਿਟ ਕਰਨਾ। ਵੀਜ਼ਾ ਲਾਉਣਾ ਨਾ ਲਾਉਣਾ ਉਹ ਉਹਨਾਂ ਦੇ ਹੱਥ 'ਚ ਹੈ। ਤਾਂ ਉਸ ਚੀਜ਼ ਬਾਰੇ ਟੈਨਸ਼ਨ ਲੈਣ ਦਾ ਕੀ ਫਾਇਦਾ ਜਿਹੜੀ ਤੁਸੀਂ ਬਦਲ ਹੀ ਨਹੀਂ ਸਕਦੇ। ਟੈਨਸ਼ਨ ਹੋਣੀ ਚਾਹੀਦੀ ਹੈ ਪੋਜ਼ੀਟਿਵ ਸਟ੍ਰੈਸ, ਪੋਜ਼ੀਟਿਵ ਟੈਨਸ਼ਨ ਉਹਨਾਂ ਚੀਜ਼ਾਂ ਬਾਰੇ ਜਿਹੜੀਆਂ ਤੁਸੀਂ ਕਰ ਰਹੇ ਹੋ ਅਤੇ ਜਿਨ੍ਹਾਂ ਨੂੰ ਕਰਕੇ ਤੁਸੀਂ ਕੁਛ ਅੱਗੇ ਅਚੀਵ ਕਰ ਸਕਦੇ ਹੋ, ਠੀਕ ਹੈ। ਤਾਂ ਆਪਦਾ ਪਾਰਟ ਪੂਰਾ ਕਰੋ। ਤਾਂ ਇਹਦੇ ਨਾਲ ਤੁਹਾਨੂੰ ਕੀ ਹੋਊਗਾ ਵੀ ਇਹਨੂੰ ਅੰਗਰੇਜ਼ੀ 'ਚ ਦੋ ਚੀਜ਼ਾਂ ਕਹਿੰਦੇ ਵੀ ਸਰਕਲ ਆਫ ਇਨਫਲੂਐਂਸ ਅਤੇ ਸਰਕਲ ਆਫ ਕੰਸਰਨ। ਵੀ ਆਪਣਾ ਕੰਸਰਨ ਤਾਂ ਇੱਥੇ ਤੱਕ ਆ, ਸਾਰੀ ਦੁਨੀਆ ਦੀ ਪਰਵਾਹ ਮੈਨੂੰ ਤੁਹਾਨੂੰ ਵੀ ਹੈ ਨਾ, ਸਭ ਫਿਕਰ ਆਪਾਂ ਨੂੰ ਵੱਡੇ ਲੱਗੇ ਨੇ, ਪਰ ਆਪਾਂ ਪ੍ਰਭਾਵ ਕਿੰਨੇ ਕੁ 'ਤੇ ਪਾ ਸਕਦੇ ਹਾਂ, ਆਪਾਂ ਆਪਦੇ 'ਤੇ ਪ੍ਰਭਾਵ ਪਾ ਸਕਦੇ ਹਾਂ। ਤਾਂ ਉਸ ਤਰੀਕੇ ਨਾਲ ਹੀ ਆਪਾਂ ਇਹਨੂੰ ਲੈਣਾ। ਜਦੋਂ ਆਪਾਂ ਉਦੋਂ ਜ਼ਿਆਦਾ ਕਰ ਦਿੰਦੇ ਨਾ, ਉਹਦੇ ਨਾਲ ਫਿਰ ਦਿੱਕਤ ਜਿਹੜੀ ਹੈਗੀ ਆਪਣੀ ਉਹ ਵੱਧ ਜਾਂਦੀ ਹੈ, ਹੱਲ ਤਾਂ ਬਣਨਾ ਹੀ ਨਹੀਂ ਹੁੰਦਾ।
ਅਗਲਾ ਪੁਆਇੰਟ ਜਿਹੜਾ ਹੈਗਾ, ਇਹਦੇ 'ਤੇ ਵੀ ਕਾਫੀ ਜ਼ਿਆਦਾ ਮੈਨੂੰ ਸਵਾਲ ਆਉਂਦੇ ਨੇ ਅਤੇ ਇਹਦੇ 'ਤੇ ਆਪਾਂ ਅੱਡ ਵੀਡੀਓ ਵੀ ਬਣਾਈ ਆ ਅਤੇ ਇਹਦੇ 'ਤੇ ਕੋਰਸ ਵੀ ਆਪਾਂ ਕਰਾਉਂਦੇ ਰਹਿੰਦੇ ਹਾਂ ਵੀ ਜਦੋਂ ਤੁਸੀਂ ਕੋਈ ਫੈਸਲਾ ਲੈ ਲਿਆ ਨਾ ਜ਼ਿੰਦਗੀ ਦੇ ਵਿੱਚ, ਫਿਰ ਉਹ 'ਤੇ ਕੋਨਫੀਡੈਂਸ ਰੱਖੋ ਵੀ ਮੈਂ ਸੋਚ ਸਮਝ ਕੇ ਫੈਸਲਾ ਲਿਆ, ਇਹ ਠੀਕ ਹੀ ਹੋਊਗਾ। ਹੁਣ ਮੈਂ ਬਾਰ-ਬਾਰ ਇਹਨੂੰ ਬਦਲਣਾ ਨਹੀਂ ਲੋਕਾਂ ਦੀਆਂ ਗੱਲਾਂ 'ਚ ਆ ਕੇ। ਇਹ ਮੈਂ ਤੁਹਾਨੂੰ ਬੜੀ ਸੋਹਣੀ ਐਗਜ਼ਾਮਪਲ ਦਿੰਦਾ। ਜਦੋਂ ਤੁਸੀਂ ਪੇਪਰ ਦੇ ਕੇ ਆਉਂਦੇ ਨਾ, ਮੈਂ ਆਪਦੀ ਸਟੋਰੀ ਸੁਣਾਉਣਾ। ਮੈਂ ਜਦੋਂ ਇੱਥੇ ਫਾਰਮੇਸੀ ਦਾ ਪੇਪਰ ਹੁੰਦਾ, ਉਹ ਮੈਂ ਪੇਪਰ ਦਿੱਤਾ, ਪਹਿਲਾਂ ਦੋ ਪੇਪਰ ਹੁੰਦੇ ਸਵੇਰੇ ਅਤੇ ਸ਼ਾਮ ਨੂੰ। ਪਹਿਲਾ ਭਾਗ ਜਦੋਂ ਮੈਂ ਕਰਕੇ ਮੈਂ ਗਿਣ ਗੁਣ ਕੇ ਹਿਸਾਬ ਲਾ ਲਿਆ ਵੀ ਮੈਂ ਤੇਰਾ ਅੱਸੀ ਸਵਾਲ ਤਾਂ ਮੇਰੇ ਠੀਕ ਨੇ, ਪਤਾ ਨਹੀਂ ਸੌ ਸਵਾਲ ਸੀਗਾ, ਐਂ ਜੇ ਕੁਛ ਸੀਗਾ, ਅਤੇ ਮੈਂ ਵੀ ਅੱਸੀ ਪਤਾ ਨਹੀਂ ਬਿਆਸੀ ਸਵਾਲ ਮੇਰੇ ਠੀਕ ਨੇ। ਜਦੋਂ ਮੈਂ ਉੱਠ ਕੇ ਪਿੱਛੇ ਦੇਖਿਆ, ਜਿਹੜੀ ਪਿੱਛੇ ਕੁੜੀ ਸੀ ਉਹ ਰੋਈ ਜਾਵੇ। ਮੈਂ ਕਿਹਾ ਲੈ ਇਹ ਤਾਂ ਇੰਨੀ ਹੁਸ਼ਿਆਰ ਹੈ ਯਾਰ, ਇਹ ਰੋਈ ਜਾਂਦੀ ਹੈ, ਪੇਪਰ ਔਖਾ ਹੈ ਹੁਣ। ਦੋ ਨੂੰ ਹੋਰ ਮਿਲਿਆ ਉਹ ਹੋਰ ਪਰੇਸ਼ਾਨ, ਚਾਰ ਨੂੰ ਹੋਰ ਮਿਲਿਆ ਹੋਰ ਪਰੇਸ਼ਾਨ। ਜਿਸ ਨੂੰ ਮੇਰਾ ਦੂਜਾ ਪੇਪਰ ਸ਼ੁਰੂ ਹੋਣ ਵਾਲਾ ਸੀਗਾ, ਉਦੋਂ ਨੂੰ ਤਾਂ ਮੈਨੂੰ ਲੱਗਿਆ ਵੀ ਯਾਰ ਮੇਰਾ ਤਾਂ ਆਪਦਾ ਪੇਪਰ ਬਹੁਤ ਖਰਾਬ ਹੋ ਗਿਆ, ਮੈਨੂੰ ਤਾਂ ਪਤਾ ਵੀ ਨਹੀਂ ਖਰਾਬ ਹੋਇਆ, ਇਹਨਾਂ ਨੂੰ ਤਾਂ ਪਤਾ ਖਰਾਬ ਹੋ ਗਿਆ। ਹੋਇਆ ਕਿ ਦੂਜਿਆਂ ਦਾ ਇਨਫਲੂਐਂਸ ਮੇਰੇ 'ਤੇ ਆ ਰਿਹਾ ਸੀ, ਜਦੋਂ ਕਿ ਮੇਰਾ ਫੈਸਲਾ ਜਿਹੜੇ ਮੈਂ ਜਿਹੜੇ ਹਿਸਾਬ ਨਾਲ ਮੈਂ ਜਵਾਬ ਦੇ ਕੇ ਆਇਆ ਸੀਗਾ, ਜਿਹੜੇ ਡਿਸੀਜਨ ਮੈਂ ਲਏ ਸੀ ਪੇਪਰ ਦੇ ਵਿੱਚ ਵੀ ਆਹ ਨਹੀਂ ਆਹ ਹੋਊਗਾ, ਆਹ ਮਰੀਜ਼ ਨੂੰ ਆਹ ਦੇਣਾ, ਐਂ ਕਰਨਾ, ਮੈਨੂੰ ਉਹ 'ਤੇ ਕੋਨਫੀਡੈਂਟ ਰਹਿਣਾ ਚਾਹੀਦਾ ਸੀਗਾ। ਪਰ ਫਿਰ ਮੈਂ ਨਾ ਦੂਜੇ ਪੇਪਰ ਤੋਂ ਪਹਿਲਾਂ ਜਿਹੜਾ ਦੁਪਹਿਰੇ ਹੋਣਾ ਸੀ, ਉਹ ਪੇਪਰ ਹੋਣਾ ਸੀ ਦੋ ਵਜੇ ਸ਼ੁਰੂ ਅਤੇ ਡੇਢ ਵਜੇ ਉਹ ਬਿਠਾ ਲੈਂਦੇ ਨੇ ਸੀਟਾਂ 'ਤੇ। ਮੈਂ ਡੇਢ ਵਜੇ ਸੌਂ ਗਿਆ। ਸੋ ਉਹਦੇ ਉੱਤੇ ਮੈਂ ਕਿਹਾ ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਮੈਂ ਕਿਸੇ ਨਾਲ ਗੱਲ ਕਰਨੀ ਨਹੀਂ। ਮੈਨੂੰ ਯਾਦ ਹੈ ਇੱਕ ਪੰਜਾਹ 'ਤੇ ਉਹਨੇ ਮੈਨੂੰ ਹੱਥ ਲਾ ਕੇ ਕਿਹਾ ਵੀ ਉੱਠ, ਸ਼ੀਟ ਫੜ ਆਪਦੀ। ਫਿਰ ਮੈਂ ਦੂਜੇ ਪੇਪਰ 'ਚ ਇੰਨਾ ਫੋਕਸ ਕਰਦਾ ਸੀਗਾ, ਮੈਨੂੰ ਪਤਾ ਸੀਗਾ ਮੇਰਾ ਇੱਕ ਹੀ ਗਲਤ ਆ ਬਸ ਸਾਰਿਆਂ 'ਚੋਂ, ਪਤਾ ਨਹੀਂ ਇੱਕ ਸੌ ਵੀਹ ਸਵਾਲ ਸੀ ਦੂਜੇ ਪੇਪਰ 'ਚ, ਮੈਨੂੰ ਯਾਦ ਨਹੀਂ। ਪਰ ਇਹ ਮੈਂ ਕਿਉਂ ਕਹਿ ਰਿਹਾ ਵੀ ਫਿਰ ਆਪਦਾ ਕੋਨਫੀਡੈਂਸ ਹੈ ਜਿਹੜਾ ਨਾ ਆਪਦੇ ਡਿਸੀਜਨ 'ਤੇ, ਜਦੋਂ ਉਹ ਤੁਹਾਡਾ ਹੋਊਗਾ ਤੁਹਾਨੂੰ ਫਿਰ ਸਭ ਪਤਾ ਹੁੰਦਾ ਵੀ ਆਊਟਕਮ ਕੀ ਆਊਗੀ। ਤਾਂ ਹਮੇਸ਼ਾ ਆਪਦੇ ਲਾਈਫ ਡਿਸੀਜਨ ਦੇ ਉੱਤੇ ਜਿਹੜਾ ਤੁਹਾਡਾ ਫੈਸਲਾ ਤੁਸੀਂ ਲਿਆ ਉਹ 'ਤੇ ਕੋਨਫੀਡੈਂਸ ਰੱਖੋ, ਯਕੀਨ ਰੱਖੋ ਵੀ ਮੈਂ ਸਹੀ ਸਟੈਪ ਲਏ ਨੇ, ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਇਹ ਤੋਂ ਬਾਅਦ ਕੋਈ ਦੋਸਤ, ਕੋਈ ਭੈਣ ਭਰਾ ਜਿਹਦੇ ਨਾਲ ਤੁਸੀਂ ਇਸ ਬਾਰੇ ਗੱਲ ਕਰ ਸਕੋ, ਹੈ ਨਾ, ਵੀ ਗੱਲਬਾਤ ਕਰਕੇ ਕਹਿੰਦੇ ਨੇ ਦੁੱਖ ਵੰਡਿਆਂ ਦੁੱਖ ਹੌਲਾ ਹੋ ਜਾਂਦਾ, ਹੈ ਨਾ। ਮਨ ਦੀ ਗੱਲ ਤੁਸੀਂ ਕਿਸੇ ਨਾ ਕਿਸੇ ਨਾਲ ਕਰ ਸਕਦੇ ਹੋ। ਮੋਤੀ ਵਾਲੀ ਮਨ ਦੀ ਗੱਲ ਨਹੀਂ ਮੈਂ ਕਹਿ ਰਿਹਾ, ਐਵੇਂ ਮੈਂ ਕੜੀ ਸਫਾ ਲਓ, ਨੋਰਮਲ ਮਨ ਦੀ ਗੱਲ ਆ ਜਿਹੜੀ, ਹੈ ਨਾ, ਉਹ ਤੁਸੀਂ ਕਿਸੇ ਨਾਲ ਕਰੋਗੇ। ਜੇ ਤੁਹਾਨੂੰ ਕੋਈ ਨਹੀਂ ਲੱਭਦਾ ਤਾਂ ਥੈਰੇਪੀ ਵਾਲੇ ਬੰਦੇ ਤੁਹਾਨੂੰ ਲੱਭ ਜਾਂਦੇ ਨੇ ਬਾਹਰ ਤਾਂ, ਇੰਡੀਆ 'ਚ ਵੀ ਸਾਈਕੋਲੋਜਿਸਟ ਬਹੁਤ ਨੇ, ਮੇਰੇ ਨਾਲ ਵੀ ਸੈਸ਼ਨ ਬੁੱਕ ਕਰ ਸਕਦੇ ਹੋ, ਉਹ ਵੀ ਆਪਸ਼ਨਾਂ ਹੁੰਦੀਆਂ ਨੇ ਤੁਹਾਡੇ ਕੋਲੇ ਗੱਲ ਕਰਨੀ, ਹੈ ਨਾ, ਤੁਹਾਨੂੰ ਲੱਭ ਹੀ ਜਾਣਾ ਬੰਦਾ ਕੋਈ ਨਾ ਕੋਈ ਗੱਲ ਕਰਨ ਨੂੰ। ਉਸ ਤੋਂ ਬਾਅਦ ਲੱਭਦਾ ਨਹੀਂ, ਗੁਰੂ ਘਰ ਵੀ ਜਾ ਸਕਦੇ ਹੋ, ਉੱਥੇ ਵੀ ਤੁਹਾਨੂੰ ਲੱਭ ਜਾਂਦੇ ਬੰਦੇ। ਹੌਬੀ ਜ਼ਰੂਰ ਚੂਜ਼ ਕਰੋ। ਹੌਬੀ ਸ਼ੌਂਕ, ਸ਼ੌਂਕ ਕੋਈ ਹੁੰਦਾ ਨਹੀਂ ਵੀ ਮੈਂ ਗੱਡੀਆਂ ਮਹਿੰਗੀਆਂ ਲੈ ਲਈ, ਉਹ ਕੋਈ ਹੌਬੀ ਨਹੀਂ ਹੁੰਦੀ। ਉਹ ਹੌਬੀ ਹੁੰਦੀ ਹੈ ਜਿਹੜੀ ਚੀਜ਼ ਤੁਸੀਂ ਕਰੋਗੇ ਤਾਂ ਤੁਹਾਨੂੰ ਸਕੂਨ ਮਿਲਦਾ। ਕਿਸੇ ਨੂੰ ਜਿਵੇਂ ਸਾਈਕਲਿੰਗ ਕਰਨ, ਕਿਸੇ ਨੂੰ ਜਿਵੇਂ ਜਿੰਮ ਖੇਡ ਕਰਨ ਦੇ ਵਿੱਚ, ਕਿਸੇ ਨੂੰ ਜਿਵੇਂ ਲਿਖਣ ਦੇ ਵਿੱਚ, ਕਿਸੇ ਨੂੰ ਜਿਵੇਂ ਸੁਣਨ ਦੇ ਵਿੱਚ, ਕੋਈ ਨਾ ਕੋਈ ਚੀਜ਼ ਤੁਹਾਨੂੰ ਜ਼ਰੂਰ ਲੱਭੂਗੀ। ਤੁਹਾਨੂੰ ਹੌਬੀ ਨਹੀਂ ਪਤਾ, ਟਰਾਈ ਕਰੋ ਚੀਜ਼ਾਂ, ਆਪਦੇ ਆਪ ਇੱਕ ਅੱਧੀ ਹੌਬੀ ਲੱਭ ਜਾਣੀ। ਉਹ ਹੌਬੀ 'ਤੇ ਤੁਹਾਡਾ ਕੰਟਰੋਲ ਬਣੂਗਾ। ਜਦੋਂ ਉਹ 'ਤੇ ਕੰਟਰੋਲ ਬਣੂਗਾ ਤੁਹਾਨੂੰ ਲੱਗੂਗਾ ਮੇਰੀ ਜ਼ਿੰਦਗੀ 'ਤੇ ਮੇਰਾ ਕੰਟਰੋਲ ਆ ਰਿਹਾ, ਜ਼ਿੰਦਗੀ ਬੈਟਰ ਲੱਗਣ ਲੱਗ ਜਾਊਗੀ। ਤੁਹਾਡਾ ਕੋਈ ਪਲਾਨ ਹੋਇਆ ਕਰੂਗਾ ਹਫ਼ਤੇ ਦੇ ਵਿੱਚ ਯਾਰ ਵੀ ਆਪਾਂ ਆਹ ਤਾਂ ਕਰੀਏ, ਆਹ ਤਾਂ ਕਰੀਏ। ਅਤੇ ਉਸ ਤੋਂ ਬਾਅਦ ਨਾ ਚੀਜ਼ਾਂ ਨੂੰ ਰੀਫਰੇਮ ਕਰਨਾ ਸ਼ੁਰੂ ਕਰੋ। ਰੀਫਰੇਮ ਦਾ ਮਤਲਬ ਕੀ ਹੁੰਦਾ ਵੀ ਇੱਕ ਪੁਰਾਣੇ ਫਰੇਮ ਦੇ ਵਿੱਚ ਫੋਟੋ ਪਈ ਆ, ਉਹਨੂੰ ਕੱਢ ਕੇ ਨਵੇਂ ਫਰੇਮ 'ਚ ਪਾਉਣਾ। ਪੁਰਾਣੇ ਫਰੇਮ ਦੇ ਵਿੱਚ ਇੱਕ ਖਿਆਲ ਪਿਆ, ਉਹਨੂੰ ਕੱਢ ਕੇ ਨਵੇਂ ਫਰੇਮ ਦੇ ਵਿੱਚ ਪਾਉਣਾ। ਇਹ ਤੁਹਾਨੂੰ ਸਮਝਾਉਣਾ ਕਿਵੇਂ ਕਰਨਾ ਹੁੰਦਾ। ਰੀਫਰੇਮਿੰਗ ਦਾ ਮਤਲਬ ਹੈ ਵੀ ਜਿਵੇਂ ਹੁਣ ਇੱਕ ਮੈਂ ਤੁਹਾਨੂੰ ਕਿਹਾ, ਮੈਂ ਪਹਿਲਾਂ ਐਗਜ਼ਾਮਪਲ ਦਿੰਦਾ ਵੀ ਦੇਖੀ ਕੱਪ ਨਾ ਡਿੱਗ ਜੇ, ਤਾਂ ਇਹ ਫਰੇਮ ਦੇ ਵਿੱਚ ਕੱਪ ਦੇ ਡਿੱਗਦੇ ਹੀ ਤਸਵੀਰ ਤੁਹਾਡੇ ਦਿਮਾਗ 'ਚ ਬਣਦੀ। ਜਦੋਂ ਮੈਂ ਕਹਿੰਦਾ ਦੇਖੀ ਕੱਪ ਨਾ ਡਿੱਗ ਜੇ, ਤੁਹਾਡੇ ਦਿਮਾਗ 'ਚ ਤਸਵੀਰ ਕੀ ਬਣੀ ਹੈ ਵੀ ਕੱਪ ਡਿੱਗ ਰਿਹਾ। ਹੁਣ ਆਪਾਂ ਇਹਨੂੰ ਨਵੇਂ ਫਰੇਮ 'ਚ ਪਾਉਣਾ। ਨਵੇਂ ਫਰੇਮ ਦੇ ਵਿੱਚ ਮੈਂ ਕੀ ਕਹਿ ਰਿਹਾ? ਕੱਪ ਨੂੰ ਬੋਚ ਕੇ ਫੜ ਲਾ ਦੋਨੇ ਹੱਥਾਂ ਨਾਲ, ਉੱਥੇ ਤੁਹਾਨੂੰ ਐਂ ਜੇ ਕੱਪ ਦਿਖ ਰਿਹਾ, ਤਾਂ ਤੁਸੀਂ ਤਸਵੀਰ ਹੀ ਬਦਲਤੀ। ਇਸੇ ਤਰੀਕੇ ਨਾਲ ਜਿੰਨੀਆਂ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ, ਜਦੋਂ ਡਾਊਟ ਹੁੰਦਾ ਵੀ ਮੈਂ ਤਾਂ ਜ਼ਿੰਦਗੀ 'ਚ ਫੇਲ ਹਾਂ, ਇਹਨੂੰ ਰੀਫਰੇਮ, ਫੇਲ ਇਹਦੇ ਵਿੱਚ ਕੀ ਦਿਖ ਰਿਹਾ ਤੁਸੀਂ ਢਹੇ ਪਏ ਹੋ, ਇਹਦੇ ਜਗ੍ਹਾ ਤਸਵੀਰ ਕੀ ਬਣਾ ਸਕਦੇ ਹਾਂ ਵੀ ਮੈਂ ਇੰਨੀ ਮਿਹਨਤ ਮੁਸ਼ੱਕਤ ਕਰਕੇ ਬਹੁਤ ਕੁਝ ਸਿੱਖ ਲਿਆ, ਅਗਲੀ ਵਾਰੀ ਤਾਂ ਮੈਂ ਖਿੱਚ ਦੂੰਗਾ ਕੰਮ। ਮੈਨੂੰ ਸਾਰੇ ਨਫ਼ਰਤ ਕਰਦੇ ਨੇ, ਇਹ ਤੁਹਾਡਾ ਨੈਗੇਟਿਵ ਫਰੇਮ ਹੈ। ਇਹਦਾ ਪੋਜ਼ੀਟਿਵ ਫਰੇਮ ਕਿਵੇਂ ਆਊਗਾ? ਕਈ ਲੋਕਾਂ ਨਾਲ ਮੇਰੇ ਵਿਚਾਰ ਨਹੀਂ ਮਿਲਦੇ, ਐਂਡ ਠੀਕ ਆ, ਪਰ ਕਈਆਂ ਨਾਲ ਮਿਲਦੇ ਵੀ ਨੇ। ਕਿੰਨਾ ਫਰਕ ਪਿਆ ਉਹਦੇ ਵਿੱਚ, ਹੈ ਨਾ? ਅਗਲਾ, ਮੈਂ ਕਦੇ ਵੀ ਇੰਗਲਿਸ਼ ਨਹੀਂ ਬੋਲ ਸਕਦਾ, ਨੈਗੇਟਿਵ ਫਰੇਮ। ਪੋਜ਼ੀਟਿਵ ਫਰੇਮ, ਹਜੇ ਮੈਨੂੰ ਹੋਰ ਮਿਹਨਤ ਦੀ ਲੋੜ ਹੈ ਚੰਗੇ ਤਰੀਕੇ ਨਾਲ ਅੰਗਰੇਜ਼ੀ ਬੋਲਣ ਵਾਸਤੇ। ਇਸ ਤਰੀਕੇ ਨਾਲ ਨਾ ਛੋਟੇ ਛੋਟੇ ਰੀਫਰੇਮ ਨੇ ਜਿਹੜੇ, ਇਹਨਾਂ ਨਾਲ ਹੀ ਤੁਹਾਡੀ ਜ਼ਿੰਦਗੀ ਹੈ ਜਿਹੜੀ ਇਹ ਚੇਂਜ ਹੋ ਜਾਊਗੀ। ਤਾਂ ਹਮੇਸ਼ਾ ਦੇਖਿਆ ਕਰੋ ਵੀ ਜਿਹੜੇ ਮੈਂ ਸੈਂਟੈਂਸ ਬੋਲ ਰਿਹਾ, ਜਿਹੜੇ ਮੈਂ ਵਾਕ ਵਰਤ ਰਿਹਾ, ਚੜ੍ਹਦੀ ਕਲਾ ਵਾਲੇ ਨੇ ਜਾਂ ਢਹਿੰਦੀ ਕਲਾ ਵਾਲੇ ਨੇ। ਜੋ ਢਹਿੰਦੀ ਕਲਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਬਦਲੋ। ਜਦੋਂ ਤੁਸੀਂ ਉਹਨਾਂ ਨੂੰ ਬਦਲਣ ਲੱਗ ਜਾਓਗੇ, ਤੁਸੀਂ ਆਪਦੀ ਭਾਸ਼ਾ 'ਤੇ ਕੰਟਰੋਲ ਲੈ ਆਓਗੇ। ਜਦੋਂ ਭਾਸ਼ਾ 'ਤੇ ਕੰਟਰੋਲ ਲੈ ਲਿਆ, ਭਾਸ਼ਾ ਨੇ ਤਸਵੀਰਾਂ ਬਣਾਉਣੀਆਂ ਦਿਮਾਗ 'ਚ, ਫਿਰ ਉਹਨਾਂ 'ਤੇ ਕੰਟਰੋਲ ਆ ਜਾਊ। ਉਹ ਤਸਵੀਰਾਂ ਜਿਹੜੀਆਂ ਉਹ ਸੋਚ 'ਚ ਜਾਂਦੀਆਂ, ਫਿਰ ਸੋਚ 'ਤੇ ਕੰਟਰੋਲ ਆ ਜਾਊ। ਜਦੋਂ ਸੋਚ 'ਤੇ ਕੰਟਰੋਲ ਆ ਗਿਆ, ਫਿਰ ਆਪ ਹੀ ਕੰਮ ਖਿੱਚ ਲੈਣਾ। ਸੋਚ ਹੀ ਤਾਂ ਕੰਟਰੋਲ 'ਚ ਚਾਹੀਦੀ ਹੈ, ਦਿਮਾਗ ਹੀ ਤਾਂ ਕੰਟਰੋਲ 'ਚ ਚਾਹੀਦਾ, ਤਾਂ ਉਹ ਇੱਥੋਂ ਆਊਗਾ। ਭਾਸ਼ਾ, ਭਾਸ਼ਾ ਤੋਂ ਦਿਮਾਗ 'ਚ ਬਣਦੀਆਂ ਤਸਵੀਰਾਂ, ਤਸਵੀਰਾਂ ਤੋਂ ਸੋਚ, ਸੋਚ ਤੋਂ ਦਿਮਾਗ। ਇਸ ਤਰੀਕੇ ਨਾਲ ਜਦੋਂ ਕਰੋਗੇ ਤਾਂ ਤੁਹਾਨੂੰ ਆਪਦੇ ਆਪ ਉਹਦਾ ਬੈਨੀਫਿਟ ਦਿਖੂਗਾ। ਤਾਂ ਇਹ ਸਾਰਾ ਕੁਛ ਹੁਣ ਸਵਾਦ ਤਾਂ ਹੈ ਵੀ ਜੇ ਇਹਨੂੰ ਤੁਸੀਂ ਕਿਸੇ ਅਰਥ ਲਾਓ। ਜੇ ਗੱਲਾਂ ਸੁਣ ਕੇ ਇੱਥੇ ਛੱਡਤੀਆਂ ਤਾਂ ਜ਼ਿੰਦਗੀ ਫਿਰ ਵੀ ਕੰਟਰੋਲ 'ਚ ਨਹੀਂ ਆਉਣੀ। ਤਾਂ ਅੱਜ ਵਾਲੇ ਸਾਰੇ ਕਾਸੇ ਦੇ ਵਿੱਚੋਂ ਕੁਛ ਇੱਕ ਦੋ ਚੀਜ਼ਾਂ ਪਿਕ ਕਰੋ ਅਤੇ ਥੱਲੇ ਕਮੈਂਟਾਂ 'ਚ ਦੱਸੋ ਕੀ ਕਰੋਗੇ ਤੁਸੀਂ ਆਪਦੀ ਜ਼ਿੰਦਗੀ ਨੂੰ ਆਪਦੇ ਕੰਟਰੋਲ 'ਚ ਲਿਆਉਣ ਵਾਸਤੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।